ਕੀ ਗੱਲ ਹੋਈ ਆ?
ਅੱਗੇ ਰਾਸ਼ਨ ਪੂਰਾ ਭਰਿਆ ਪਿਆ ਸਾਰਿਆਂ ਦੇ ਤੇ ਰਾਸ਼ਨ ਵੰਡ ਕੇ ਆਏ ਵੀਰ ਹੁਣੀ ਉੱਥੋਂ। ਆਉਂਦਿਆਂ ਉਹਨਾਂ ਦੀ ਟਰੱਕ ਟਰਾਲੀ ਤੇ ਹਮਲਾ ਕਰਤਾ ਉੱਥੇ।
ਇਹ ਨੌਜਵਾਨ ਵੀ?
ਹਾਂ, ਨੌਜਵਾਨ ਉੱਥੇ ਲੋਕਾਂ ਨੇ
ਮੱਥਾ
ਗੱਲ ਆ, ਇਹ ਤੇ ਸੇਵਾ ਕਰੋ ਨਾ ਛਿੱਤਰ ਖਾਓ। ਬਹੁਤ ਗਲਤ ਗੱਲ ਆ ਬਾਬਾ ਜੀ, ਇਹ ਕੰਮ ਨਹੀਂ ਹੋਣਾ ਇੱਥੇ, ਇਹ ਕੰਮ ਨਹੀਂ ਚੱਲਣਾ ਇੱਥੇ। ਦੂਰੋਂ ਦੂਰੋਂ ਕੋਈ ਸਾਰਾ ਸੇਵਾ ਕਰਨਾ, ਸਾਰੇ ਸਿੰਘ ਇੱਥੇ ਆਏ, ਖਾਣ ਆਏ ਇੱਥੇ, ਨਾਲ ਜਲ ਪਾਣੀ ਛਕਾਓ ਨਾ ਛਿੱਤਰ ਖਾਓ, ਇਹ ਬਹੁਤ ਗਲਤ ਗੱਲ ਆ।
ਜਿਹੜੀ ਚੀਜ਼ ਦੀ ਲੋਕਾਂ 'ਚ ਮਹਾਂਮਾਰੀ ਪੈ ਗਈ, ਹਲੇ ਇੰਨਾ ਨਹੀਂ ਪਤਾ ਲੱਗਣਾ, ਇੰਨਾ ਪਾਣੀ ਆ ਗਿਆ, ਇੰਨਾ ਹੀ ਮਾਰ ਨੂੰ ਝੱਲਣ ਦੇ ਆ, ਫਿਰ ਹੋਰ ਮਰਨ ਦੇ।
ਕੋਈ ਸ਼ਰਮ ਨਹੀਂ ਬਾਬਾ ਜੀ।
ਇਹ ਦਲ ਖਾਲਸਾ ਦੀ ਜਥੇਬੰਦੀ ਦੀ ਤੇ ਨਾਲ ਜਿਹੜੇ ਵੀਰ ਸੇਵਾਦਾਰ ਕਰਨ ਦੇ ਸੀ ਹਮਲਾ ਆ। ਇੱਕ ਵੀਰ ਦਾ ਸਿਰ ਪਾਟਾ।
ਹਾਂ, ਪਿੱਛੋਂ ਟਰਾਲੀ ਚੋਂ ਲਾ ਲਿਆ ਥੱਲੇ।
ਅੱਛਾ, ਟਰਾਲੀ ਉਹ।
ਉਹ ਰਾਸ਼ਨ ਸਮਾਪਤ ਹੋ ਗਿਆ ਤੇ ਉਹ ਚੱਲੇ ਸੀਗੇ ਕਿ ਵੀ ਅਸੀਂ ਚਲੋ ਵੰਡ ਦਿੱਤਾ ਵਾ, ਸਾਨੂੰ ਦਿੱਤਾ ਕਿਉਂ ਨਹੀਂ ਤੁਸੀਂ? ਉਹ ਚਿੜ ਕੇ ਆ ਕੇ ਮਤਲਬ ਥੱਲੇ ਲਾ ਕੇ ਤੇ
ਕਿਰਪਾਨਾਂ ਮਾਰੀ ਆ।
ਆ ਮੂੰਹ ਤੇ ਆ ਮੂੰਹ ਸਾਰਾ ਪਾੜ ਛੱਡਿਆ। ਆਹ ਕਰਤੂਤ ਕਰਦੇ ਫਿਰਦੇ ਨੇ। ਜੇ ਤੁਹਾਡਾ ਪੰਜਾਬ ਤੁਹਾਡਾ ਸਾਥ ਦਿੰਦਾ, ਵਿਖਾਉਂਦੇ ਜੀ ਵੀ ਅਸੀਂ ਵਾਕਈ ਹੈਗੇ ਆ ਸਾਡੀ।
ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ।